ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਗਊਸ਼ਾਲਾ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਜਨਮ ਅਸ਼ਟਮੀ ਦੇ ਤਿਉਹਾਰ ਦੇ ਮੌਕੇ ਤੇ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ ਉਹਨਾਂ ਦਾ ਗਰਮਜੋਸ਼ੀ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹਨ। ਅਤੇ ਇਸ ਮੌਕੇ ਉਹਨਾਂ ਦੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਜੀ ਅਤੇ ਇਸ ਮੌਕੇ ਤੇ ਗਊਸ਼ਾਲਾ ਪ੍ਰਬੰਧਕ ਕਮੇਟੀ ਦੇ ਗਿੰਨੀ ਕਾਦੀ ਜੀ ਖੜੇ ਨਜ਼ਰ ਆ ਰਹੇ ਹਨ ਤੇ ਉਹਨਾਂ ਦੇ ਨਾਲ ਟਰੱਕ ਯੂਨੀਅਨ ਦੇ ਪ੍ਰਧਾਨ ਵਿੱਕੀ ਬਾਜਵਾ ਜੀ, ਕ੍ਰਿਸ਼ਨ ਜੀ ਨਾਲ, ਉਹਨਾਂ ਦੇ ਨਾਲ ਲਖਵਿੰਦਰ ਸਿੰਘ ਫੱਗੋਵਾਲਾ, ਬਲਦੇਵ ਕ੍ਰਿਸ਼ਨ ਜੀ ਅਤੇ ਉਹਨਾਂ ਦੇ ਨਾਲ ਹੋਰ ਪੁਰਸ਼ੋਤਮ ਸਿੰਘ ਕਾਂਸਲ ਜੀ ਅਤੇ ਉਹਨਾਂ ਦੇ ਨਾਲ ਹੋਰ ਵੀ ਨਾਲ ਖੜੇ ਨਜ਼ਰ ਆ ਰਹੇ ਹਨ। ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਭਗਵਾਨ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਲਿਆ ਜਾ ਰਿਹਾ। ਇਸ ਮੌਕੇ ਤੇ ਉਹਨਾਂ ਦੇ ਨਾਲ ਸੁਸ਼ਾਂਤ ਗਰਗ ਵੀ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਗਊਸ਼ਾਲਾ ਦੇ ਵੱਖ-ਵੱਖ ਮੰਦਰਾਂ ਦੇ ਵਿੱਚ ਉਹਨਾਂ ਵੱਲੋਂ ਭਗਵਾਨ ਦੇ ਇੱਥੇ ਆਸ਼ੀਰਵਾਦ ਲਏ ਜਾ ਰਹੇ ਹਨ। ਅਤੇ ਇਸ ਮੌਕੇ ਤੇ ਗਊਸ਼ਾਲਾ ਵਿੱਚ ਗੱਦੀ ਤੇ ਪਹੁੰਚਣ, ਜਿੱਥੇ ਉਹਨਾਂ ਵੱਲੋਂ ਮੱਥਾ ਟੇਕਿਆ ਜਾ ਰਹੇ ਹਨ। ਅਤੇ ਉਹ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪ੍ਰਬੰਧਕ।
ਇਹ ਐਮਸੀ ਸਾਹਿਬ ਨੇ ਸਾਡੇ ਪੁਰਾਣੇ ਰੀਟੂ ਜੀ ਤੇ ਤੂਰ ਸਾਹਿਬ ਦਾ ਜੀ।
ਹਾਂ, ਇੱਥੇ ਹੀ ਜੰਮ ਪਲ ਕੇ ਇੱਥੇ ਤੱਕ ਆਏ ਹਾਂ। ਸਾਰੇ ਜਾਣਦੇ।
ਵਧੀਆ ਬਣੇ, ਵਧੀਆ ਜੀ, ਦੱਬ ਕੇ ਰੱਖ।
ਇਕੱਠੇ ਇਲੈਕਸ਼ਨਾਂ 'ਚ ਲੱਗੇ ਸੀ ਅਸੀਂ ਸਾਰੇ।
ਹਾਂਜੀ, ਹਾਂਜੀ। ਇਹ ਵੀ ਸਾਡੇ ਪੁਰਾਣੇ ਮੈਂਬਰ ਨੇ ਜੀ, ਬਹੁਤ ਪੁਰਾਣੇ।
ਉਹਨਾਂ ਦੇ ਦਰਮਿਆਨ ਮੈਡਮ ਨਰਿੰਦਰ ਕੌਰ ਭਰਾਜ ਜੀ, ਹਲੇ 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 ਐਮਐਲਏ ਸੰਗਰੂਰ ਪਧਾਰੇ ਨੇ। ਤੇ ਮੈਂ ਇਹਨਾਂ ਦਾ ਸ਼੍ਰੀ ਗਊਸ਼ਾਲਾ ਮੰਦਿਰ ਮਾਤਾ ਪਿਤਾ ਦੀ ਕਮਾਈ ਵਿੱਚ ਕੋਈ ਵਾਧਾ।
ਸਾਡੇ ਮਹਿਬੂਬ ਲੀਡਰ ਸ਼੍ਰੀਮਤੀ ਨਰਿੰਦਰ ਕੌਰ ਭਰਾ ਜੀ, ਐਮਐਲਏ ਸੰਗਰੂਰ, ਸਾਡੇ ਦਰਮਿਆਨ ਹਾਜ਼ਰ ਨੇ। ਜਨਮ ਅਸ਼ਟਮੀ ਦੇ ਮੌਕੇ ਸ਼੍ਰੀ ਗਊਸ਼ਾਲਾ ਮੰਦਿਰ ਵਿਖੇ ਮੱਥਾ ਟੇਕਣ ਆਏ ਨੇ। ਅਸੀਂ ਉਹਨਾਂ ਦਾ ਕਮੇਟੀ ਵੱਲੋਂ ਬਹੁਤ ਸਵਾਗਤ ਕਰਦੇ ਹਾਂ। ਤੇ ਪਿੱਛੇ ਜੇ ਅਖੰਡ ਪਾਠ ਸਾਹਿਬ ਤੇ ਉਹ ਗਊਸ਼ਾਲਾ ਦੇ ਸ਼ੈੱਡ ਵਾਸਤੇ 10 ਲੱਖ ਰੁਪਇਆ ਅਨਾਉਂਸ ਕਰਕੇ ਗਏ ਸੀ, ਜਿਸ ਦੀ ਪਹਿਲੀ ਕਿਸ਼ਤ 5 ਲੱਖ ਰੁਪਇਆ ਅੱਜ ਗਊਸ਼ਾਲਾ ਦੇ ਅਕਾਊਂਟ 'ਚ ਪੈ ਚੁੱਕੀ ਹੈ।
ਬੋਲੇ ਕ੍ਰਿਸ਼ਨ ਚੰਦਰ ਭਗਵਾਨ ਕੀ।
ਅਸੀਂ ਗਊਸ਼ਾਲਾ ਪ੍ਰਬੰਧਕ ਕਮੇਟੀ ਸ਼੍ਰੀਮਤੀ ਨਰਿੰਦਰ ਕੌਰ ਭਰਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ ਹੀ ਭਰੋਸਾ ਦਿਵਾਇਆ ਕਿ ਜਿਹੜਾ 5 ਲੱਖ ਤੁਹਾਡਾ ਬਕਾਇਆ ਰਹਿੰਦਾ ਹੈ, ਉਹ ਵੀ ਜਲਦੀ ਹੀ ਤੁਹਾਨੂੰ ਅਕਾਊਂਟ ਵਿੱਚ ਤੁਹਾਡੇ ਪੈ ਜਾਵੇਗਾ। ਬਹੁਤ ਬਹੁਤ ਧੰਨਵਾਦ।
ਮੇਰਾ ਨਾਮ ਸੁਸ਼ਾਂਤ ਗਰਗ ਹੈ ਜੀ।
ਸੁਸ਼ਾਂਤ ਜੀ, ਅੱਜ ਰਾਧਾ ਕ੍ਰਿਸ਼ਨ ਜਨਮ ਅਸ਼ਟਮੀ ਹੈ, ਐਮਐਲਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਤੇ ਵਿਜੇਂਦਰ ਸਿੰਗਲਾ ਤੇ ਅਰਵਿੰਦ ਖੰਨਾ ਜੀ ਪਹੁੰਚੇ ਨੇ, ਕੀ ਕਹੋਗੇ?
ਬਿਲਕੁਲ ਜੀ, ਦੇਖੋ, ਬਹੁਤ ਹੀ ਹਰਸ਼ੋੱਲਾਸ ਹੈ ਸਾਰੇ ਭਗਤਾਂ 'ਚ, ਸ਼ਹਿਰ ਨਿਵਾਸੀਆਂ 'ਚ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹੁੰਮ ਹੁਮਾ ਕੇ ਪਹੁੰਚ ਰਹੇ ਨੇ, ਮੱਥਾ ਟੇਕ ਰਹੇ ਨੇ। ਬਾਕੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਨਰਿੰਦਰ ਕੌਰ ਭਰਾਜ ਜੀ, ਅਰਵਿੰਦ ਖੰਨਾ ਜੀ, ਸਿੰਗਲਾ ਸਾਹਿਬ, ਸਾਰੇ ਇੱਥੇ ਪਹੁੰਚ ਰਹੇ ਨੇ ਤੇ ਆਪਦਾ ਪ੍ਰਭੂ ਦਾ ਆਸ਼ੀਰਵਾਦ ਲੈ ਰਹੇ ਨੇ ਤੇ ਆਨੰਦ ਦੀ ਵਰਸ਼ਾ ਹੋ ਰਹੀ ਹੈ ਜੀ।
ਅੱਜ ਅਸੀਂ ਦੇਖਿਆ ਵੀ ਹਲਕਾ ਵਿਧਾਇਕ ਵੱਲੋਂ ਪਿਛਲੇ ਕੁਝ ਦਿਨ ਪਹਿਲਾਂ 10 ਲੱਖ ਰੁਪਏ ਦਾ ਅਨਾਉਂਸ ਕੀਤਾ ਗਿਆ, 5 ਲੱਖ ਜਿਹੜਾ ਆਪਣੇ ਗਊਸ਼ਾਲਾ ਦੇ ਅਕਾਊਂਟ ਦੇ ਵਿੱਚ ਆ ਚੁੱਕਿਆ ਹੈ ਤੇ ਅੱਜ ਵਿਸ਼ੇਸ਼ ਤੌਰ ਤੇ ਕਿਹਾ ਕਿ ਵੀ ਕਹਿੰਦੇ 5 ਲੱਖ ਨੂੰ ਹੋਰ ਰਿਲੀਜ਼ ਜਲਦੀ ਕਰਨ ਬਾਰੇ ਕਿਹਾ ਕਿ
ਬਿਲਕੁਲ ਜੀ, ਅਸੀਂ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਧੰਨਵਾਦੀ ਹਾਂ, ਰਿਣੀ ਹਾਂ, ਕਿਉਂਕਿ ਜੋ ਉਹਨਾਂ ਨੇ ਯੋਗਦਾਨ ਗਊਸ਼ਾਲਾ ਵਿੱਚ ਪਾਇਆ ਹੈ ਵੀ ਪਰਮਾਤਮਾ ਉਹਨਾਂ ਨੂੰ ਵੱਧ ਚੜ੍ਹ ਕੇ ਦੇਵੇ। ਅਸੀਂ ਇਹੀ ਆਸ ਕਰਦੇ ਹਾਂ ਵੀ ਜਿਹੜਾ ਵੀ ਆਗੂ ਸਾਡੀ ਇੱਥੇ ਗਊਸ਼ਾਲਾ 'ਚ ਸੇਵਾ ਕਰਦਾ ਹੈ, ਉਸ ਨੂੰ ਪਰਮਾਤਮਾ ਆਪਣਾ ਆਸ਼ੀਰਵਾਦ ਬਣਾਏ ਰੱਖੇ। ਇਹ ਆਪਣੇ ਲਈ, ਗਊਆਂ ਦੇ ਲਈ ਜਨ ਸੇਵਾ ਹੈ, ਬਹੁਤ ਵੱਡੀ ਸੇਵਾ। ਗਊਆਂ ਦੀ ਸੇਵਾ ਤਾਂ ਬੜੇ ਬੰਦਿਆਂ ਨੂੰ ਤਾਰ ਦਿੰਦੀ ਹੈ ਜੀ। ਇਹੋ ਜਿਹੀ ਸੇਵਾ ਕਿਸੇ ਕਿਸੇ ਨੂੰ ਮਿਲਦੀ ਹੈ। ਅਸੀਂ ਕਹਿੰਦੇ ਹਾਂ ਹੁੰਮ ਹੁਮਾ ਕੇ ਪਹੁੰਚੋ, ਸੇਵਾ ਕਰੋ ਤੇ ਗਊਆਂ ਦੀ ਜਿਵੇਂ ਵੀ ਹੋ ਸਕੇ ਤਨੋਂ ਮਨੋਂ ਧਨੋਂ ਸੇਵਾ ਕਰੋ ਤੇ ਆਪਦਾ ਯੋਗਦਾਨ ਪਾਓ।
ਮੈਂ ਅਵਤਾਰ ਸਿੰਘ ਤੂਰ ਜੀ, ਸਾਬਕਾ ਪ੍ਰਧਾਨ ਗਊਸ਼ਾਲਾ।
ਤੇ ਅੱਜ ਹਲਕਾ ਵਿਧਾਇਕ ਵੀ ਪਹੁੰਚੇ ਨੇ ਤੇ ਜਨਮ ਅਸ਼ਟਮੀ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਗਊਸ਼ਾਲਾ ਦੇ ਵਿੱਚ, ਕੀ ਕਹੋਗੇ?
ਪਹਿਲਾਂ ਤਾਂ ਮੈਂ ਜਨਮ ਅਸ਼ਟਮੀ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਮੁਬਾਰਕ ਦਿੰਦਾ, ਜਿਨ੍ਹਾਂ ਨੇ ਗਊਸ਼ਾਲਾ ਆ ਕੇ ਵੱਖ-ਵੱਖ ਮੰਦਰਾਂ 'ਚ ਸ਼ਹਿਰ ਦੇ ਮੰਦਰਾਂ ਦੀ ਰੌਣਕ ਵਧਾਈ ਹੈ ਤੇ ਪ੍ਰਮਾਤਮਾ ਸਾਰੇ ਸ਼ਹਿਰ ਨਿਵਾਸੀ ਤੇ ਇਲਾਕਾ ਨਿਵਾਸੀਆਂ ਦੇ ਅੰਜੋ ਮਿਹਰ ਭਰਿਆ ਹੱਥ ਰੱਖੇ ਗਊ ਮਾਤਾ।
ਅਸੀਂ ਦੇਖ ਰਹੇ ਹਾਂ ਕਿ ਹਨੂੰਮਾਨ ਜਾਗਰਣ ਮੰਡਲੀ ਵੱਲੋਂ ਨਿਰਮਾਣ ਕੀਤਾ ਜਾ ਰਿਹਾ ਭਗਵਾਨ ਕ੍ਰਿਸ਼ਨ ਜੀ ਦਾ ਤੇ ਬਹੁਤ ਉਤਸ਼ਾਹ ਹੈ ਸ਼ਰਧਾਲੂ ਚ।
ਇਹ ਜਿਹੜਾ ਜਾਗਰਣ ਕੀਤਾ ਜਾ ਰਿਹਾ, ਇਹ ਹਰ ਸਾਲ ਇਹੀ ਸਾਡੀ ਪਾਰਟੀ ਹੈ, ਮਤਲਬ ਗਊਸ਼ਾਲਾ ਨੂੰ ਇਹ ਸਮਰਪਿਤ ਨੇ ਆਪਣੇ ਜੋ ਵੀ ਆਪਣੇ ਜਾਗਰਣ ਵਾਲੇ। ਤੇ ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਵੀ ਗਊਸ਼ਾਲਾ ਦੀ ਹਰ ਸਾਲ ਸੇਵਾ ਕਰਦੇ ਨੇ। ਤੇ ਬਾਕੀ ਸਾਡੇ ਜਿਹੜੇ ਗਊਸ਼ਾਲਾ ਮੈਂਬਰ ਨੇ, ਇਹ ਵੀ ਬਹੁਤ ਆਪਦੇ ਤਨੋਂ ਮਨੋਂ ਧਨੋਂ ਹਰ ਤਰ੍ਹਾਂ ਦੀ ਸਹਾਇਤਾ ਕਰਦੇ ਨੇ। ਵਿਸ਼ੇਸ਼ ਤੌਰ 'ਤੇ ਮੈਂ ਮੀਡੀਆ ਦਾ, ਤੁਹਾਡਾ ਸਾਰੇ ਭੈਣ ਭਾਈਆਂ ਦਾ ਸਹਿਯੋਗ ਤੇ ਧੰਨਵਾਦ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਹਰ ਸਾਲ ਸਾਡੀ ਹਾਜ਼ਰੀ ਜਾਂ ਗਊ ਮਾਤਾ ਦੇ ਸੰਬੰਧ 'ਚ ਕੋਈ ਵੀ ਖਬਰ ਹੈ, ਉਹ ਪਹਿਲ ਦੇ ਆਧਾਰ 'ਤੇ ਲਾਉਂਦੇ ਨੇ। ਤੇ ਬਾਕੀ ਜਿਹੜੇ ਆਪਣੇ ਪੁਰਾਣੇ ਸੇਵਾ ਕੀਤੀ, ਜਿਵੇਂ ਆਪਣੇ ਟਰੱਕ ਯੂਨੀਅਨ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਸਾਡੀ ਗਊਸ਼ਾਲਾ ਨੂੰ ਉਹੀ ਹੀ ਖੜ੍ਹਾ ਕਰ ਸਕੇ ਨੇ। ਸ਼ਾਇਦ ਜੇ ਨਾ ਕੋਈ ਹੋਰ ਹੁੰਦਾ ਨਹੀਂ ਕਰ ਸਕਦੀ, ਕਿਉਂਕਿ 200-300 ਟਰੱਕ ਗਊਸ਼ਾਲਾ ਵਾਸਤੇ ਟਰੱਕ ਯੂਨੀਅਨ ਦੇ ਵਿੱਚੋਂ ਵਗਾਰ ਵਾਸਤੇ ਭੇਜਿਆ ਗਿਆ। ਕਿਉਂਕਿ ਮੈਂ ਸਪੈਸ਼ਲ ਨਾਂ ਤਾਂ ਲੈਣਾ ਚਾਹੁੰਦਾ, ਅਲੱਗ ਅਲੱਗ ਦਾਨ ਲੈ ਕੇ ਭੁੱਲ ਗਏ। ਇਹ ਉਹ ਗਊਸ਼ਾਲਾ ਹੈ, ਇਹ ਕਿਸੇ ਦਾ ਦਾਨ ਨਹੀਂ ਭੁੱਲਦੀ, ਗਊ ਮਾਤਾ ਦਾ ਜਮ੍ਹਾਂ ਹੀ ਨਹੀਂ ਭੁੱਲਦੀ।
ਗਿੰਨੀ ਜੀ, ਅੱਜ ਦੇਖਦੇ ਸੀ ਹਲਕਾ ਵਿਧਾਇਕ ਵੀ ਪਹੁੰਚੇ ਨੇ ਤੇ ਗਊਸ਼ਾਲਾ ਦੇ ਵਿੱਚ ਜੋ ਕੁਝ ਦਿਨ ਪਹਿਲਾਂ ਸ਼ੈੱਡ ਬਣਾਇਆ ਜਾ ਰਿਹਾ ਸੀ, ਬੇਨਤੀਆਂ ਕੀਤੀਆਂ ਜਾ ਰਹੀਆਂ ਸੀ ਭਗਤਾਂ ਵੱਲੋਂ, ਬਹੁਤ ਤਨੋਂ ਮਨੋਂ ਤੁਹਾਡੀ ਸੇਵਾ, ਮਤਲਬ ਲੋਕਾਂ ਵੱਲੋਂ ਸੇਵਾ ਕੀਤੀ ਗਈ ਹੈ ਤੇ ਅੱਜ ਜਨਮ ਅਸ਼ਟਮੀ ਦਾ ਤਿਉਹਾਰ ਵੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਕੀ ਕਹੋਗੇ?
ਸਭ ਤੋਂ ਪਹਿਲਾਂ ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਜੋ ਅਸੀਂ ਪਿਛਲੇ ਅਖੰਡ ਪਾਠ ਸਾਹਿਬ 'ਤੇ ਇੱਕ ਪ੍ਰੋਜੈਕਟ ਬਣਾਇਆ ਸੀ ਕਿ ਗਊ ਮਾਤਾ ਵਾਸਤੇ ਤੂੜੀ ਦੇ ਸ਼ੈੱਡਾਂ ਦੀ ਲੋੜ ਹੈ। ਉਹਨਾਂ ਦੇ ਜਿਹੜੇ ਸਾਡੇ ਹੋਰ ਵੀ ਸਮਾਨ ਖੜ੍ਹਦੇ ਨੇ, ਟਰੈਕਟਰ ਵਗੈਰਾ, ਉਹ ਵੀ ਸਾਰੇ ਖਰਾਬ ਹੋ ਰਹੇ ਸੀਗੇ ਬਾਹਰ ਖੜ੍ਹ ਕੇ, ਉਹਨਾਂ ਵਾਸਤੇ ਵੀ ਸਾਨੂੰ ਸ਼ੈੱਡ ਦੀ ਲੋੜ ਸੀਗੀ। ਤੇ ਇੱਕ ਸ਼ੈੱਡ ਸਾਨੂੰ ਲੋੜ ਸੀ ਇੱਧਰ ਗਊਸ਼ਾਲਾ ਮੰਦਿਰ ਵਿਖੇ, ਕਿਉਂਕਿ ਜਦੋਂ ਵੀ ਪ੍ਰੋਗਰਾਮ ਹੁੰਦਾ ਸੀਗਾ, ਜਦੋਂ ਬਾਰਿਸ਼ ਆ ਜਾਂਦੀ ਸੀ ਤਾਂ ਪ੍ਰੋਗਰਾਮ ਖਰਾਬ ਹੋ ਜਾਂਦਾ ਸੀਗਾ। ਤੇ ਅਸੀਂ ਸ਼ਹਿਰ ਵਾਸੀਆਂ ਨੇ ਸਾਡੀ ਇਹ ਬੇਨਤੀ ਨੂੰ ਮਨਜ਼ੂਰ ਕਰਦੇ ਹੋਇਆਂ ਸਾਨੂੰ ਤਨੋਂ ਮਨੋਂ ਧਨੋਂ ਬਹੁਤ ਤਹਿ ਦਿਲੋਂ ਸਾਡੀ ਮਤਲਬ ਮਦਦ ਕਰੀ ਹੈ ਤੇ ਬਹੁਤ ਖੁੱਲ੍ਹ ਕੇ ਦਾਨ ਦਿੱਤਾ ਹੈ, ਜਿਹਦੀ ਬਦੌਲਤ ਅੱਜ ਦੋ ਸ਼ੈੱਡ ਲਗਭਗ ਬਣ ਚੁੱਕੇ ਨੇ। ਤੇ ਅੱਜ ਉਹੀ ਸ਼ੈੱਡ, ਨਵੇਂ ਸ਼ੈੱਡ ਜਿਹੜਾ ਬਣਿਆ, ਉੱਥੇ ਹੀ ਅੱਜ ਇਹ ਜਨਮ ਅਸ਼ਟਮੀ ਦਾ ਪ੍ਰੋਗਰਾਮ ਹੋਇਆ।
ਹਨੂੰਮਾਨ ਜਾਗਰਣ ਮੰਡਲੀ ਵੱਲੋਂ ਗੁਣਗਾਨ ਕੀਤਾ ਜਾ ਰਿਹਾ।
ਜੈ ਹਨੂੰਮਾਨ ਜਾਗਰਣ ਮੰਡਲ ਸਾਡੇ ਨਾਲ ਕਾਫੀ ਦੇਰ ਦਾ ਜੁੜਿਆ ਹੋਇਆ ਹੈ।
ਤੇ ਹਰੇਕ ਪ੍ਰੋਗਰਾਮ ਤੇ ਉਹ ਸਾਡੇ ਨਾਲ, ਮਤਲਬ ਸਾਡੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ। ਪਿਛਲੇ ਪ੍ਰੋਗਰਾਮ ਤੇ ਵੀ ਸਾਡੇ ਨਾਲ ਸੀਗੇ ਉਹ, ਇਸ ਵਾਰ ਵੀ ਸਾਡੇ ਮਤਲਬ ਨਾਲ ਸਾਨੂੰ ਕਹਿੰਦੇ ਸੀ ਵੀ ਸਾਨੂੰ ਆਪਣੇ ਨਾਲ ਜੋੜੋ, ਤੇ ਅਸੀਂ ਉਹਨਾਂ ਨੂੰ ਆਪਣੇ ਨਾਲ ਜੋੜਿਆ। ਤੇ ਪਿਛਲੇ ਵਾਰ ਵੀ ਉਹ ਚੌਂਕੀ ਲਗਾ ਕੇ ਗਏ ਸੀਗੇ ਜਦੋਂ ਹਨੂੰਮਾਨ ਜਨਮ ਉਤਸਵ ਸੀਗਾ, ਤੇ ਅੱਜ ਵੀ ਉਹ ਮਤਲਬ ਜਨਮ ਅਸ਼ਟਮੀ ਦੇ ਸੰਬੰਧ ਵਿੱਚ ਇੱਥੇ 8 ਤੋਂ 12 ਉਹਨਾਂ ਦੀ ਚੌਂਕੀ ਹੈ। ਤੇ 8 ਵਜੇ ਤੋਂ 12 ਵਜੇ ਤੋਂ ਬਾਅਦ ਕ੍ਰਿਸ਼ਨ ਮਹਾਰਾਜ ਨੂੰ ਛੱਪਨ ਭੋਗ ਲੱਗਣਗੇ। ਉਸ ਤੋਂ ਬਾਅਦ ਇਹ ਛੱਪਨ ਭੋਗ ਸਾਰੇ ਸ਼ਹਿਰ ਵਾਸੀਆਂ ਨੂੰ ਵਿਤਰਨ ਹੋਣਗੇ। ਤੇ ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ, ਬਹੁਤ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ, ਸਵੇਰ ਦਾ ਰਸ਼ ਪੂਰਾ ਚੱਲ ਰਿਹਾ ਹੈ। ਤੇ ਸਭ ਤੋਂ ਦੂਜੀ ਹੋਰ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ, ਜਿਹੜੀ ਪ੍ਰੈਸ ਕਲੱਬ ਹੈ ਸਾਡਾ, ਇਸ ਤੁਹਾਡੇ ਤੋਂ ਪਹਿਲਾਂ ਮਤਲਬ ਵੀ ਹਰੇ ਸੰਯੁਕਤ ਪ੍ਰੈਸ ਕਲੱਬ ਵਾਲੇ ਆ ਕੇ ਗਏ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ 24 ਨਿਊਜ਼ ਚੈਨਲ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ, ਜਿਹੜਾ ਹਰ ਪ੍ਰੋਗਰਾਮ ਸਾਡਾ ਹੁੰਦਾ ਹੈ ਉਹਨੂੰ ਕਵਰ ਕਰਦੇ ਨੇ ਪਹਿਲ ਦੇ ਆਧਾਰ ਤੇ।
ਹਾਂ, ਅਗਰ ਗੱਲ ਕਰੀਏ ਤੁਹਾਡੀ ਜਿਹੜੀ ਟੀਮ ਵਰਕ ਹੈ, ਬਹੁਤ ਵਧੀਆ ਕੰਮ ਕਰ ਰਹੀ, ਜਿੱਦਾਂ ਤੁਹਾਡੀ ਪ੍ਰਧਾਨਗੀ ਆਈ ਹੈ, ਉਸ ਤੋਂ ਬਾਅਦ ਅਸੀਂ ਦੇਖੇ ਗਊਸ਼ਾਲਾ ਦੇ ਵਿੱਚ ਨਵੇਂ ਤੋਂ ਨਵਾਂ ਕੰਮ ਹੋ ਰਹੇ ਨੇ, ਜਿਨ੍ਹਾਂ ਦੀ ਉਮੀਦ ਨਹੀਂ ਸੀ ਉਹ ਵੀ ਨਵੇਂ ਕੰਮ ਕੀਤੇ ਗਏ ਨੇ। ਉਹ ਟੀਮ ਦਾ ਕਿਵੇਂ ਚੱਲੋਗੇ, ਧੰਨਵਾਦ ਕਰੋਗੇ ਜਿਹੜੇ ਤੁਹਾਡੇ ਨਾਲ ਰਲ ਮਿਲ ਕੇ ਇੱਕਦਮ ਸਾਡੇ ਨਾਲ ਸਾਥ ਚੱਲਦੇ ਨੇ?
ਜਿਸ ਦਿਨ ਦੀ ਸਾਡੀ ਇਹ ਟੀਮ ਬਣੀ ਹੈ, ਸਾਡੇ ਪ੍ਰਧਾਨ ਪੁਰਸ਼ੋਤਮ ਕਾਂਸਲ ਜੀ ਦੀ ਅਗਵਾਈ 'ਚ ਇਹ ਟੀਮ ਵਰਕ ਹੋ ਰਿਹਾ ਹੈ। ਮਤਲਬ ਗਊਸ਼ਾਲਾ ਜਿਸ ਤਰ੍ਹਾਂ ਕਹਿੰਦੇ ਹੁੰਦੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਹੀ ਹੈ। ਕੋਈ ਵੀ ਇਹੋ ਜਿਹਾ ਕੰਮ ਪੈਂਡਿੰਗ ਨਹੀਂ ਰਿਹਾ ਵੀ ਜਿਹੜਾ ਕਿ ਸਾਡੀ ਟੀਮ ਨੇ ਨਾ ਕਰਿਆ ਹੋਵੇ। ਤੁਸੀਂ ਐ ਮੰਨ ਕੇ ਚੱਲੋ ਵੀ ਇਸ ਗਊਸ਼ਾਲਾ ਦਾ ਜਿਹੜਾ ਮੰਦਿਰ ਹੈ, ਇਹਦੀ ਨੁਹਾਰ ਬਦਲੀ ਗਈ, ਬਹੁਤ ਕੰਮ ਹੋਣ ਵਾਲਾ ਸੀਗਾ। ਪੁਰਾਣੀ ਗਊਸ਼ਾਲਾ ਜਿਹੜੀ ਮਸਜਿਦ ਦੇ ਕੋਲ ਸੀਗੀ, ਉੱਥੇ ਵੀ ਲਗਭਗ 11 ਕਮਰੇ ਬਣ ਚੁੱਕੇ ਨੇ ਜਿਹੜੇ ਅਸੀਂ ਕਿਰਾਏ ਵਾਸਤੇ ਦੇ ਰਹੇ ਹਾਂ, ਤੇ ਬਾਕੀ ਹੋਰ ਵਿਹੜੇ 'ਚ ਭਰਤਪੁਰ ਵਗੈਰਾ ਪੈ ਚੁੱਕੀ ਹੈ ਸਾਰੀ। ਉਸ ਨਾਲ ਕੀ ਹੈ ਕਿ ਗਊਸ਼ਾਲਾ ਦੀ ਆਮਦਨ 'ਚ ਵਾਧਾ ਹੋ ਰਿਹਾ ਹੈ। ਜਿਉਂ-ਜਿਉਂ ਗਊਸ਼ਾਲਾ ਦੀ ਆਮਦਨ 'ਚ ਵਾਧਾ ਹੋਊਗਾ ਤਾਂ ਗਊਆਂ ਦੇ ਖਾਣ ਵਾਸਤੇ ਜਿਹੜਾ ਹਰਾ ਚਾਰਾ ਜਾਂ ਤੂੜੀ ਹੈ ਜਾਂ ਦਾਣਾ ਹੈ, ਉਹਨੂੰ ਲਿਆਉਣ 'ਚ ਸਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ।